ਹਾਂਜੀ ਦੋਸਤੋ, ਸਾਹਮਣੇ ਦੇਖ ਸਕਦੇ ਹੋ ਅੰਡੈਵਰ ਖੜੀ ਆ ਪੂਰੀ ਘੈਂਟ ਕੰਡੀਸ਼ਨ 'ਚ।
ਆ ਖੜਾ ਐਚ ਐਮ ਟੀ ਪੈਂਤੀ ਬਾਈ ਸਕਾਰਪੀਓ ਗੱਡੀ ਆ ਤੇ ਦੋ ਜੇਸੀਬੀਆਂ ਨੇ, ਮੈਨੂੰ ਲੱਗਦਾ ਪੰਦਰਾਂ ਵੀਹ ਜਿਪਸੀਆਂ ਖੜੀਆਂ ਹੋਣਗੀਆਂ। ਤੁਸੀਂ ਕਿੰਨਾ ਸਟਾਕ ਖੜਾ ਜਿਪਸੀਆਂ ਦਾ, ਕੋਈ ਮਰਜ਼ੀ ਪਾਰਟ ਲੈਣਾ ਹੋਵੇ ਜਿਪਸੀਆਂ ਦਾ ਤੁਹਾਨੂੰ ਇੱਥੋਂ ਆਰਾਮ ਨਾਲ ਮਿਲ ਜੂ ਬਾਈ ਜੀ।
ਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਆ ਮਾਨਸਾ ਮਿੱਠੂ ਕਬਾੜੀਏ, ਤੁਸੀਂ ਦੇਖ ਸਕਦੇ ਹੋ ਕਿੰਨਾ ਕਬਾੜ ਖੜਾ ਹੈਗਾ ਤੇ ਤੁਹਾਨੂੰ ਦਿਖਾਉਣਾ ਕੀ ਕੀ ਚੀਜ਼ਾਂ ਖੜੀਆਂ ਨੇ ਇੱਥੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਸ ਵਕਤ ਮੌਜੂਦ ਨੇ। ਜਿਵੇਂ ਟਰੈਕਟਰ ਵੀ ਖੜੇ ਆ, ਗੱਡੀਆਂ ਖੜੀਆਂ, ਕਰਪੈਨਾਂ ਖੜੀਆਂ ਨੇ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਬਾਈ ਜੀ, ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਾਰਿਆਂ ਨੂੰ ਪਹਿਲਾਂ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ ਅਰਜਨ। ਅਰਜਨ ਟਰੈਕਟਰ ਦੇਖ ਸਕਦੇ ਹੋ ਬਾਈ ਤੁਸੀਂ, ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਆਪਣੇ ਅਰਜਨ ਦਿਖਾਉਣਾ ਛੇ ਸੌ ਪੰਜ ਡੀ I। ਜੇ ਤੁਸੀਂ ਸਮਾਨ ਲੈਣਾ ਹੋਇਆ ਬਈ ਟਰੈਕਟਰ ਦਾ, ਤੁਹਾਡੇ ਕੋਲੇ ਟਰੈਕਟਰ ਆ ਤਾਂ ਇੱਥੋਂ ਲਿਜਾ ਸਕਦੇ ਹੋ ਤੁਸੀਂ। ਅਰਜਨ ਆ ਗਿਆ ਤੇ ਅੱਗੇ ਆਸ਼ਾ ਵੀ ਖੜਾ ਗਾ ਦੋ ਸੌ ਇਕਤਾਲੀ, ਦੋ ਆਸ਼ੇ ਖੜੇ ਆ। ਅੱਗੇ ਤੁਹਾਨੂੰ ਦਿਖਾਉਣੇ ਆ ਐਚ ਐਮ ਟੀ ਪੈਂਤੀ ਬਾਈ। ਆ ਖੜਾ ਐਚ ਐਮ ਟੀ ਪੈਂਤੀ ਬਾਈ। ਅੱਗੇ ਸਕਾਰਪੀਓ ਗੱਡੀ ਖੜੀ ਆ ਬਾਈ ਜੀ, ਸਕਾਰਪੀਓ ਗੱਡੀ ਆ। ਤੇ ਆ ਜੇ ਕਿਸੇ ਨੇ ਕਿਰਾਏ ਕਰੂਏ ਤੇ ਲਾਉਣ ਨੂੰ ਲੈਣੀ ਹੋਈ ਗੱਡੀ ਆ ਖੜੀ ਆ। ਆਹ ਟਰਾਲੀ ਵੀ ਖੜੀ ਆ, ਜੇ ਕਿਸੇ ਨੇ ਕੱਖਾਂ ਕੁੱਖਾਂ ਨੂੰ ਲਾਉਣੀ ਹੋਵੇ। ਤੇ ਐਂਬੂਲੈਂਸਾਂ ਵੈਨਾਂ ਖੜੀਆਂ ਨੇ ਵਧੀਆ, ਤੋਲ ਕੇ ਲਿਜਾ ਸਕਦੇ ਹੋ ਤੁਸੀਂ। ਡਰਾਈਵਰ ਖੜੀ ਫੋਰਸ ਵਾਲਿਆਂ ਦੀ। ਅੱਗੇ ਜੇਸੀਬੀ ਦਿਖਾ ਦਈਏ ਆਪਾਂ। ਦੇਖੋ ਜੇਸੀਬੀ, ਦੋ ਜੇਸੀਬੀਆਂ ਨੇ। ਜੇ ਤੁਹਾਡੇ ਕੋਲੇ ਜੇਸੀਬੀ ਹੈਗੀ ਆ ਬਈ, ਉਹਦਾ ਕੋਈ ਪਾਰਟ ਖਰਾਬ ਹੋ ਗਿਆ ਤਾਂ ਤੁਸੀਂ ਇੱਥੋਂ ਆ ਕੇ ਆਪਦਾ ਪਾਰਟ ਲਿਜਾ ਸਕਦੇ ਹੋ ਕੋਈ ਵੀ ਜਿਹੜਾ ਤੁਹਾਡਾ ਖਰਾਬ ਹੋਵੇ। ਇੱਕ ਆਹ ਖੜੀ ਆ ਬਾਈ ਜੀ, ਕਿਰਪੈਨ ਵੀ ਹੈਗੀ ਆ, ਕਿਰਪੈਨ ਮਸ਼ੀਨ ਉਹ ਵੀ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ ਆਹ ਵੈਨਾਂ ਬੂਨਾਂ ਖੜੀਆਂ ਨੇ, ਵਧੀਆ ਕੰਡੀਸ਼ਨ 'ਚ ਨੇ, ਬਸ ਮਾੜਾ ਮੋਟਾ ਤਿਆਰ ਕਰਵਾ ਕੇ ਪੂਰਾ ਵਧੀਆ ਕੰਮ ਦੇਣਗੀਆਂ। ਦੋ ਜੇਸੀਬੀਆਂ ਆ ਗਈਆਂ ਤੇ ਚਾਰ ਪੰਜ ਚਾਰ ਪੰਜ ਟਰੈਕਟਰ ਸੀਗੇ ਤੇ ਬਾਕੀ ਹੋਰ ਗੱਡੀਆਂ ਵੀ ਖੜੀਆਂ ਬਾਈ ਜੀ, ਉਹ ਵੀ ਦਿਖਾਉਣਾ ਤੁਹਾਨੂੰ। ਤੇ ਆਹ ਜੇਸੀਬੀਆਂ ਦੇਖ ਲਈਆਂ ਤੇ ਤੁਸੀਂ ਆਹ ਦੇਖ ਸਕਦੇ ਹੋ ਆਹ ਕੰਡੀਸ਼ਨ ਇਹਦੀ ਪੂਰੀ ਵਧੀਆ ਸਾਫ਼ ਪਈ ਆ ਬਾਈ ਜੀ। ਲੈਵਲਰ ਆ ਗਈ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਟਰੈਕਟਰ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਸਾਹਮਣੇ ਖੜਾ ਬਾਈ ਜੀ ਨਿਊ ਹਾਲੈਂਡ ਵਾਲਿਆਂ ਦਾ ਤੀਹ ਤੀਹ। ਇਹ ਆ ਗਿਆ ਪੈਂਤੀ ਹਾਰਸ ਪਾਵਰ 'ਚ ਟਰੈਕਟਰ ਬਾਈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਦੋਸਤੋ।
ਇਹਦੀ ਉਹਦਾ ਕੋਈ ਪਾਰਟ ਖਰਾਬ ਹੋ ਗਿਆ, ਉਹ ਤੁਸੀਂ ਲਿਜਾ ਸਕਦੇ ਹੋ ਇਹ ਚੋਂ ਬਦਲਾ ਕੇ ਵੀ। ਤੁਹਾਨੂੰ ਨਵੀਂ ਚੀਜ਼ ਦਾ ਰੇਟ ਵੱਧ ਹੁੰਦਾ ਗਾ ਤੇ ਨਾਲੇ ਨਾਲੇ ਇਹ ਕੰਪਨੀ ਵਾਲੀ ਚੀਜ਼ ਹੋਊ ਜੇ ਇਹ ਚੋਂ ਕਢਾ ਕੇ ਲੈ ਕੇ ਜਾਣੀ ਆ ਤੁਸੀਂ। ਅੱਗੇ ਦੇਖ ਸਕਦੇ ਹੋ ਤੁਸੀਂ ਕੰਬਾਈਨ ਖੜੀ ਬਾਈ ਜੀ।
ਕੰਬਾਈਨ ਦੀ ਕੰਡੀਸ਼ਨ ਚੈੱਕ ਕਰ ਲਓ ਦੋਸਤੋ, ਪੂਰੀ ਵਧੀਆ ਕੰਡੀਸ਼ਨ 'ਚ ਪਈ ਹੈ ਕੰਬਾਈਨ।
ਅੱਗੇ ਗੱਡੀ ਵੀ ਖੜੀ ਹੈ ਇੱਕ, ਕਈ ਗੱਡੀਆਂ ਖੜੀਆਂ ਨੇ, ਗੱਡੀਆਂ ਵੀ ਦਿਖਾਉਣਾ ਤੁਹਾਨੂੰ ਕਹੀ ਜੀ ਕੰਡੀਸ਼ਨ ਆ। ਦਿੱਲੀ ਨੰਬਰ ਆ। ਆ ਗਈ ਵੈਨ, ਸਾਹਮਣੇ ਆ ਗਈ ਸਵਿਫਟ ਜੀ, ਹਰਿਆਣਾ ਨੰਬਰ ਆ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਸਵਿਫਟ ਦੀ। ਤੇ ਬੈਕ ਸਾਈਡ ਤੇ ਜਿਪਸੀਆਂ ਖੜੀਆਂ ਨੇ, ਜੇ ਕਿਸੇ ਨੇ ਤਿਆਰ ਕਰਾਉਣੀਆਂ ਹੋਣ, ਉਹ ਕਿੰਨੀ ਘੈਂਟ ਕੰਡੀਸ਼ਨ 'ਚ ਪਰਲੀ। ਕਈ ਜਿਪਸੀਆਂ ਖੜੀਆਂ ਨੇ ਬਈ, ਜਿਪਸੀ ਦੇ ਤੁਸੀਂ ਸ਼ੌਕੀਨ ਹੋ, ਤੁਹਾਨੂੰ ਸਾਰਾ ਕੁਝ ਮਿਲ ਜੂ ਇੱਥੋਂ। ਆਹ ਦੇ ਬਹੁਤ ਜਿਪਸੀਆਂ ਨੇ, ਕਿਸੇ ਨੇ ਮੋਡੀਫਾਈ ਕਰਾਉਣੀ ਹੋਵੇ ਜਾਂ ਕੇ ਕੋਈ ਸ਼ੌਕੀਨ ਹੋਵੇ ਵੀਰ ਜਿਪਸੀਆਂ ਦਾ। ਘੱਟ ਤੋਂ ਘੱਟ ਇੱਥੇ ਮੈਨੂੰ ਲੱਗਦਾ ਪੰਦਰਾਂ ਵੀਹ ਜਿਪਸੀਆਂ ਖੜੀਆਂ ਹੋਣਗੀਆਂ। ਦੇਖੋ ਬਾਈ ਜੀ ਕੰਡੀਸ਼ਨ, ਪੰਜਾਬ ਨੰਬਰ ਵੀ ਆ, ਹਰਿਆਣਾ ਨੰਬਰ ਵੀ ਆ, ਸਾਰੀਆਂ ਬਣਤੀਆਂ ਜਿਪਸੀਆਂ ਮਿਲ ਜਾਣਗੀਆਂ ਵਾਈਟ ਕਲਰ 'ਚ। ਤੇ ਮਿਲਟਰੀ ਵਾਲੇ ਵੀ ਹੈਗੀਆਂ ਨੇ ਜਿਪਸੀਆਂ, ਮਿਲਟਰੀ ਵਾਲੀਆਂ ਫੋਰ ਬਾਈ ਫੋਰ ਹੁੰਦੀਆਂ ਨੇ ਉਹ, ਉਹ ਵੀ ਹੈਗੀਆਂ ਬਾਈ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਸਟਾਕ ਖੜਾ ਜਿਪਸੀਆਂ ਦਾ। ਕੋਈ ਮਰਜ਼ੀ ਪਾਰਟ ਲੈਣਾ ਹੋਵੇ ਜਿਪਸੀਆਂ ਦਾ, ਤੁਹਾਨੂੰ ਇੱਥੋਂ ਆਰਾਮ ਨਾਲ ਮਿਲ ਜੂ ਬਾਈ ਜੀ। ਬਹੁਤ ਸਟਾਕ ਖੜਾ ਜਿਪਸੀਆਂ ਦਾ। ਅੱਗੇ ਤੁਹਾਨੂੰ ਹੋਰ ਗੱਡੀਆਂ ਵੀ ਦਿਖਾਉਣੇ ਆ। ਵਿੱਚ ਤਾਂ ਪੂਰੀਆਂ ਸਾਫ਼ ਪਈਆਂ ਨੇ ਜਿਪਸੀਆਂ ਵੀ। ਤੋਂ ਸਾਹਮਣੇ ਦੇਖ ਸਕਦੇ ਹੋ ਤੁਸੀਂ ਵੈਨ ਆ ਗਈ ਹਰਿਆਣਾ ਨੰਬਰ, ਇਹਦੀ ਕੰਡੀਸ਼ਨ ਪੂਰੀ ਸਾਫ਼ ਪਈ ਆ ਬਾਈ ਜੀ। ਮਾੜਾ ਮੋਟਾ ਕੰਮ ਧੰਦਾ ਕਰਾ ਕੇ ਜੇ ਕਿਸੇ ਨੇ ਸਕੂਲ ਚ ਪਾਉਣ ਨੂੰ ਲੈਣੀ ਹੋਵੇ ਵੀਰ ਨੇ, ਵੈਨ ਪੂਰੀ ਵਧੀਆ ਕੰਮ ਦੇਣ ਵਾਲੀ ਹੈਗੀ। ਆ ਗੱਡੀਆਂ ਆ ਗਈਆਂ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਆਹ ਬਲੈਰੋ ਗੱਡੀ ਆ ਗਈ ਜੀ। ਆਹ ਬਲੈਰੋ ਤਾਂ ਬਈ ਵਧੀਆ ਕੰਡੀਸ਼ਨ 'ਚ ਪਈ ਆ, ਸਾਫ਼। ਇਹਦਾ ਮਾਡਲ ਵੀ ਮੈਨੂੰ ਲੱਗਦਾ ਪੰਜ ਤੋਂ ਉੱਤੇ ਹੋਊਗੀ, ਪੂਰੀ ਘੈਂਟ ਕੰਡੀਸ਼ਨ 'ਚ ਪਈ ਆ ਆਹ ਬਲੈਰੋ।
ਹਾਂਜੀ ਦੋਸਤੋ, ਸਾਹਮਣੇ ਦੇਖ ਸਕਦੇ ਹੋ ਤੁਸੀਂ ਦਿੱਲੀ ਨੰਬਰ ਆਰਟਿਕਾ ਗੱਡੀ ਵੀ ਖੜੀ ਹੈ ਬਾਈ ਜੀ।
ਜੇ ਕਿਸੇ ਵੀਰ ਨੇ ਲੈਣੀ ਹੋਵੇ ਜਾਂ ਕੋਈ ਪਾਰਟ ਲੈਣਾ ਹੋਵੇ।
ਆ ਪਿੱਕੇ ਖੜੇ ਆ ਬਾਈ ਜੀ ਦੋ, ਪੰਜਾਬ ਨੰਬਰ ਆ ਦੋਨੇ ਪਿੱਕੇ। ਆ ਬਠਿੰਡਾ ਨੰਬਰ ਆ ਪਿੱਕਾ। ਆ ਅੱਗੇ ਦੇਖ ਸਕਦੇ ਹੋ ਅੰਡੈਵਰ ਬਾਈ ਜੀ, ਕਿੰਨੀ ਘੈਂਟ ਕੰਡੀਸ਼ਨ 'ਚ ਖੜੀ ਆ, ਹਰਿਆਣਾ ਨੰਬਰ ਆ। ਟਾਇਰ ਵੀ ਵਧੀਆ ਪਿਆ ਐਮ ਆਰ ਐਫ ਦੇ, ਪੂਰੀ ਘੈਂਟ ਕੰਡੀਸ਼ਨ ਦੀ ਆ ਅੰਡੈਵਰ। ਇਹ ਹਰਿਆਣਾ ਨੰਬਰ ਆ ਜੀ। ਅੱਗੇ ਸਕਾਰਪੀਓ ਆ ਗਈ, ਹਰਿਆਣਾ ਨੰਬਰ ਬਾਈ ਜੀ। ਅੱਗੇ ਫੇਰ ਆ ਗਈ ਜੀ ਸਕਾਰਪੀਓ। ਦੇਖ ਸਕਦੇ ਹੋ ਬਾਈ ਜੀ ਤੁਸੀਂ, ਬਹੁਤ ਸਟਾਕ ਖੜਾ ਗਾ ਕੁਛ। ਹਾਂਜੀ ਦੋਸਤੋ, ਸਾਹਮਣੇ ਮਹਿੰਦਰਾ ਖੜਾ ਜੀ ਦੋ ਸੌ ਪੈਂਹਠ D I, ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਟਰੈਕਟਰ ਦੀ, ਠੀਕ ਠਾਕ ਹੀ ਆ ਬਾਈ ਜੀ। ਜੇ ਕੋਈ ਇਹਦਾ ਪਾਰਟ ਲੈਣਾ ਹੋਵੇ, ਉਹ ਤੁਹਾਨੂੰ ਕੱਢ ਕੇ ਦੇ ਦੇਣਗੇ ਟਰੈਕਟਰ ਚੋਂ। ਜੇ ਤੁਹਾਡੇ ਕੋਲੇ ਕੋਈ ਟਰੈਕਟਰ ਹੈਗਾ, ਉਹਦਾ ਕੋਈ ਪਾਰਟ ਖਰਾਬ ਹੋ ਗਿਆ, ਉਹ ਤੁਹਾਨੂੰ ਮਿਲ ਜੂਗਾ। ਤੇ ਆਹ ਆ ਗਿਆ ਜੀ ਵਾਟਰ ਟੈਂਕ ਆ, ਦੇਖ ਸਕਦੇ ਹੋ ਤੁਸੀਂ, ਇਹ ਵੀ ਤੁਹਾਨੂੰ ਮਿਲ ਜੂ ਕਬਾੜ ਦੇ ਭਾਅ ਚ। ਅੱਗੇ ਤੁਹਾਨੂੰ ਇੱਕ ਅੱਧੀ ਵੈਨ ਦਿਖਾ ਦਿੰਨੇ ਆ ਜੀ। ਹੈਗਾ ਜੀ ਏਸ ਵਾਲਿਆਂ ਦਾ, ਜਿਹਨੂੰ ਆਪਾਂ ਛੋਟਾ ਹਾਥੀ ਕਹਿ ਦਿੰਦੇ ਆ, ਬਹੁਤ ਵਧੀਆ ਕੰਡੀਸ਼ਨ ਚ ਪਿਆ ਗਾ। ਥੋੜੇ ਘਣੇ ਪੈਸੇ ਲੱਗ ਕੇ ਵਧੀਆ ਕੰਮ ਦੇਣ ਵਾਲਾ ਤੁਹਾਨੂੰ ਮਿਲ ਜੂਗਾ ਇਹ। ਤੇ ਦੇਖ ਸਕਦੇ ਹੋ ਮਗਰੋਂ ਵੀ ਵਧੀਆ ਪਿਆ, ਨਜਾਇਜ਼ ਜਰਦ ਨਹੀਂ ਲੱਗੀ ਹੋਈ, ਠੀਕ ਪਿਆ ਕੰਡੀਸ਼ਨ। ਛੋਟਾ ਹਾਥੀ ਕਹਿੰਦੇ ਆ ਉਹ ਆ ਇਹ। ਆਹ ਤੁਹਾਨੂੰ ਬਾਈ ਜੀ ਬਾਡੀ ਵੀ ਮਿਲ ਜੂਗੀ, ਬਲੈਰੋ ਦੀ ਹੁੰਦੀ ਹੈ ਜਿਹੜੀ, ਬਲੈਰੋ ਡਾਲਾ ਗੱਡੀ ਹੁੰਦੀ ਆ ਉਹਦੇ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ। ਇਹ ਬੰਦ ਆ ਗਈ ਜੀ, ਓਪਨ ਹੁੰਦੀ ਹੈ, ਇਹ ਬੰਦ ਆ ਚਾਰੇ ਪਾਸਿਓਂ ਜੀ। ਆਹ ਦੇਖ ਸਕਦੇ ਹੋ ਤੁਸੀਂ ਬਲੈਰੋ ਦੀ ਬਾਈ ਜੀ ਬਾਡੀ, ਬਾਡੀ ਆ ਬਲੈਰੋ ਦੀ। ਬਾਡੀਆਂ ਵੀ ਮਿਲ ਜਾਣਗੀਆਂ ਬਾਈ ਤੁਹਾਨੂੰ ਜੇ ਬਾਡੀਆਂ ਲੈਣੀਆਂ ਹੋਣ। ਸਾਰਾ ਕੁਝ ਮਿਲ ਜੂ ਜੀ, ਆਲ ਵੈਰਾਈਟੀ ਆ, ਤੋਲ ਕੇ ਕਿਲੋਆਂ ਦੇ ਹਿਸਾਬ ਨਾਲ ਮਿਲ ਜੂਗਾ। ਤੇ ਲੋਕੇਸ਼ਨ ਹੈ ਜੀ ਮਾਨਸਾ ਮਿੱਠੂ ਕਬਾੜੀਏ ਦੇ, ਕਬਾੜ ਮਾਰਕੀਟ ਮਸ਼ਹੂਰ ਆ ਬਾਈ, ਤੁਹਾਨੂੰ ਪਤਾ ਹੀ ਆ। ਜਹਾਜ਼ ਲੈ ਕੇ ਆਇਆ ਸੀ ਬਾਈ ਮਿੱਠੂ ਕਬਾੜੀਆ, ਉਹ ਉਹ ਉੱਥੇ ਖੜੇ ਆ ਬਾਈ ਜੀ। ਉਹ ਲੋਕੇਸ਼ਨ ਆ ਇਹ ਮਾਨਸਾ ਬਰਨਾਲਾ ਰੋਡ ਤੇ, ਟੀ ਪੁਆਇੰਟ ਕੈਂਚੀਆਂ ਤੋਂ ਥੋੜਾ ਜਿਹਾ ਗਾਹਾਂ ਆ ਕੇ ਮਾਨਸਾ ਵਾਲੀ ਸਾਈਡ ਤੇ, ਇਧਰੋਂ ਤਿੰਨ ਕੋਣੀਆਂ ਤੋਂ ਜਦੋਂ ਆਪਾਂ ਕੈਂਚੀਆਂ ਨੂੰ ਜਾਂਦੇ ਹਾਂ, ਉੱਥੇ ਲੋਕੇਸ਼ਨ ਹੈ ਜੀ। ਦੇਖ ਸਕਦੇ ਹੋ ਤੁਸੀਂ, ਕੋਈ ਮਰਜ਼ੀ ਚੀਜ਼ ਖਰੀਦਣੀ ਹੋਵੇ ਤੁਹਾਨੂੰ ਬਾਈ ਜੀ ਕਿਲੋਆਂ ਦੇ ਹਿਸਾਬ ਨਾਲ ਤੋਲ ਕੇ ਮਿਲ ਜੂਗੀ। ਤੇ ਮਾੜੇ ਮੋਟੇ ਤੁਸੀਂ ਪੈਸੇ ਲਾ ਕੇ ਠੀਕ ਕਰਵਾ ਸਕਦੇ ਹੋ ਚੀਜ਼ਾਂ ਨੂੰ। ਵਧੀਆ ਚੀਜ਼ਾਂ ਵੀ ਖੜੀਆਂ ਨੇ, ਜਿਵੇਂ ਗੱਡੀਆਂ ਹੋ ਗਈਆਂ ਹੋ ਗਈਆਂ ਕੰਬਾਈਨਾਂ ਹੋ ਗਈਆਂ, ਕੁਛ ਮਰਜ਼ੀ ਤੁਸੀਂ ਖਰੀਦਣਾ ਹੋਵੇ, ਇੱਕ ਵਾਰੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਬਾਈ ਜੀ। ਕੰਟੈਕਟ ਤਾਂ ਬਾਈਆਂ ਨੇ ਦਿੱਤਾ ਨਹੀਂ, ਤੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ ਵੀ ਤੁਸੀਂ ਇੱਥੇ ਆ ਕੇ ਚੀਜ਼ ਖਰੀਦ ਸਕਦੇ ਹੋ ਦੇਖ ਕੇ। ਤੇ ਇਹ ਬਈ ਮਹੀਨੇ ਕੁ ਦੇ ਅੰਦਰ ਅੰਦਰ ਜਿਹੜਾ ਸਟਾਕ ਆ ਚੇਂਜ ਹੁੰਦਾ ਰਹਿੰਦਾ, ਮਾਲ ਮਹੀਨੇ ਕੁ ਦੇ ਅੰਦਰ ਬਦਲ ਜਾਂਦਾ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਬਾਈ ਜੀ।